ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈੱਲ ਬਾਂਹ ਦੀ ਕਟਿੰਗ, ਠੀਕ ਹੈ। ਤੇ ਇਹ ਆਪਣਾ ਜਿਹੜਾ ਹੁੰਦਾ ਸਕੇਲ ਹੈ, ਇਹ ਆਪਾਂ ਨੂੰ ਜਿਹੜਾ ਬਾਂਹ ਦੀ ਕਾਟ ਪਾਉਣ ਦੇ ਕੰਮ ਆਉਂਦਾ, ਜਿਹੜੀ ਬੈੱਲ ਬਾਂਹ ਬਣਾਉਣੀ ਹੈ ਤੇ ਇਹਦੇ ਨਾਲ ਆਪਾਂ ਕਿਵੇਂ ਕਾਟ ਪਾ ਸਕਦੇ ਹਾਂ, ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦੱਸਦੇ ਹਾਂ ਆਪਾਂ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਲੈਂਥ, ਠੀਕ ਹੈ ਜੀ। ਲੈਂਥ ਆਪਾਂ ਨੇ ਲਾਉਣੀ ਇੱਥੋਂ ਇੱਧਰਲੀ ਸਾਈਡ ਤੋਂ। ਲੈਂਥ ਆਪਣੇ ਕੋਲੇ ਹੈਗੀ ਹੈ ਸਤਾਰਾਂ ਸੋਲਾਂ ਇੰਚ ਤਿਆਰ ਕਰਨੀ ਆਪਾਂ ਨੇ, ਤਿੰਨ ਇੰਚ ਆਪਾਂ ਵੱਧ ਰੱਖਣਾ, ਠੀਕ ਹੈ। ਤੇ ਆਪਣੀ ਹੈਗੀ ਹੈ ਉੱਨੀ ਇੰਚ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਇੱਧਰਲੀ ਸਾਈਡ ਵੀ ਉੱਨੀ ਤੇ ਲਗਾ ਲਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹ ਨਿਸ਼ਾਨ ਲਗਾ ਲੈਣਾ। ਤੇ ਵੈਸੇ ਇਹਦੇ ਉੱਪਰ ਵੀ ਆਪਣੇ ਇੰਚ ਹੁੰਦੇ ਆ ਤੇ ਆਪਾਂ ਇੱਥੋਂ ਰੱਖ ਕੇ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਗਾ ਸਕਦੇ ਇਹਦੇ ਨਾਲ ਵੀ, ਠੀਕ ਹੈ। ਤੇ ਇਹ ਆਪਣੀ ਜਿਹੜੀ ਬਾਂਹ ਦਾ ਕੱਪੜਾ ਇੱਥੋਂ ਆਪਾਂ ਲਾ ਲਾਂਗੇ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਇਹਦੇ ਨਾਲ ਇੱਦਾਂ ਆਪਾਂ ਨੇ ਲੰਬਾਈ ਮਿਣ ਲਈ, ਆਪਾਂ ਨੇ ਮੋਹਰੀ ਜੀ ਕਿੰਨੀ ਰੱਖਣੀ ਹੈ, ਇੱਥੋਂ ਆਪਾਂ ਮੋਹਰੀ ਰੱਖਾਂਗੇ ਇਹਦੀ। ਮੋਹਰੀ ਆਪਾਂ ਨੇ ਰੱਖਣੀ ਇਹ ਛੇ, ਸਾਢੇ ਛੇ ਇੰਚ, ਠੀਕ ਹੈ। ਤੇ ਡੇਢ ਇੰਚ ਆਪਾਂ ਵਿੱਚ ਰੱਖ ਲੈਣਾ, ਠੀਕ ਹੈ ਜੀ। ਸਾਢੇ ਛੇ ਇੰਚ ਮੋਹਰੀ ਰੱਖ ਕੇ ਤੇ ਇਹ ਡੇਢ ਇੰਚ ਆਪਾਂ ਨੇ ਵਿੱਚ ਐਕਸਟਰਾ ਰੱਖਣਾ ਹੁੰਦਾ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਇਸ ਤੋਂ ਬਾਅਦ ਆਪਾਂ ਇੱਧਰ ਨਿਸ਼ਾਨ ਲਾਉਣਾ ਆਪਾਂ, ਇੱਧਰ ਗੋਲ ਸਾਈਡ ਹੈ ਤੇ ਇੱਧਰਲੀ ਸਾਈਡ ਆਪਾਂ ਲਾਵਾਂਗੇ ਤਿੰਨ ਇੰਚ, ਠੀਕ ਹੈ। ਉੱਪਰਲੀ ਸਾਈਡ ਆਪਾਂ ਦੋ ਇੰਚ ਦਾ, ਠੀਕ ਹੈ ਜੀ। ਇੱਧਰੋਂ ਦੋ ਦਾ ਲਗਾ ਲੈਣਾ, ਇੱਧਰੋਂ ਤਿੰਨ ਦਾ ਲਗਾ ਕੇ ਤੇ ਇੱਥੋਂ ਆਪਾਂ ਇਸ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ। ਇੱਥੋਂ ਆਪਾਂ ਥੋੜ੍ਹੀ ਜਿਹੀ ਸਿੱਧੀ ਲਿਆ ਕੇ ਉੱਪਰੋਂ ਆਪਾਂ ਗਲਾਈ ਚਲ ਜਾਣੀ ਹੈ ਤੇ ਇੱਦਾਂ ਆਪਾਂ ਇਹਦੇ ਨਾਲ ਮਿਲਾ ਦੇਣੀ ਹੈ, ਠੀਕ ਹੈ ਜੀ। ਤੇ ਇਹ ਜਿਹੜਾ ਆਪਣਾ ਨਿਸ਼ਾਨ ਲਗਾਇਆ ਹੋਇਆ, ਇੱਥੋਂ ਆਪਾਂ ਜਿਹੜਾ ਡੇਢ ਇੰਚ ਵੱਧ ਰੱਖਿਆ ਤੇ ਇਹ ਆਪਣਾ ਹੈਗਾ ਸਿਲਾਈ ਦਾ। ਤੇ ਇਹ ਜਿਹੜੀ ਬਾਂਹ ਆਪਾਂ ਇੱਥੋਂ ਸੱਤ ਤੋਂ ਰੱਖਣੀ ਹੈਗੀ ਆ ਤੇ ਉੱਪਰ ਸਿਲਾਈ ਦਾ ਛੱਡ ਕੇ ਤੇ ਸੱਤ ਤੋਂ ਨਿਸ਼ਾਨ ਆਪਾਂ ਲਗਾਵਾਂਗੇ ਇਹਦਾ ਛੇ ਇੰਚ ਤੇ। ਇੰਨੀ ਆਪਾਂ ਨੂੰ ਬਾਂਹ ਜਿਹੜੀ ਖੁੱਲ੍ਹੀ ਚਾਹੀਦੀ ਇਹ ਇੱਥੋਂ, ਠੀਕ ਹੈ। ਤੇ ਹੁਣ ਆਪਾਂ ਇਹ ਨਿਸ਼ਾਨ ਲਗਾ ਲਿਆ ਇਹ ਸਿਲਾਈ ਵਾਲਾ ਤੇ ਇੱਦਾਂ ਆਪਣੀ ਜਿਹੜੀ ਇਹ ਕਰਵ ਇੱਦਾਂ ਬਣਾਇਆ ਹੋਇਆ ਇਹਦਾ, ਇੱਥੋਂ ਆਪਾਂ ਰੱਖ ਲੈਣਾ ਜਿਹੜਾ ਆਪਣਾ ਸਿਲਾਈ ਵਾਲਾ, ਠੀਕ ਹੈ। ਤੇ ਇਹਦੇ ਨਾਲ ਮਿਲਾਵਾਂਗੇ ਇੱਥੇ ਇੱਦਾਂ ਆਪਾਂ ਜਿਹੜੀ ਇਹ ਗਲਾਈ ਥੋੜ੍ਹੀ ਜਿਹੀ ਇਸ ਤਰ੍ਹਾਂ ਆਪਾਂ ਦੇਣੀ ਇਹਦੀ ਇੱਦਾਂ, ਠੀਕ ਹੈ। ਇੱਦਾਂ ਆਪਾਂ ਗਲਾਈ ਦੇਵਾਂਗੇ। ਇੱਥੋਂ ਆਪਾਂ ਜਿਹੜਾ ਮੋਢਾ ਇਹਦੀ ਸਿਲਾਈ ਆਪਾਂ ਮਿਣ ਕੇ ਉਹਦੇ ਨਾਲ ਫਿਰ ਆਪਾਂ ਇਹਦੇ ਨਾਲ ਮਿਲਾਵਾਂਗੇ। ਇਹਦੇ ਵਿੱਚ ਆਪਾਂ ਨੇ ਰੱਖਣਾ ਡੇਢ ਇੰਚ ਐਕਸਟਰਾ, ਇੱਥੋਂ ਆਪਾਂ ਡੇਢ ਇੰਚ ਤੇ ਇੱਧਰ ਤਾਂ ਆਪਣਾ ਹੈਗਾ ਹੀ ਹੈ, ਇੱਧਰਲੀ ਸਾਈਡ ਵੀ ਆਪਣਾ ਡੇਢ ਇੰਚ ਛੱਡਿਆ ਹੋਇਆ। ਇਸ ਕਾਟ ਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ ਤੇ ਇਹਨੂੰ ਆਪਾਂ ਇਹਦੇ ਨਾਲ, ਇਸ ਤਰੀਕੇ ਨਾਲ ਆਪਣਾ ਇਹ ਜਿਹੜਾ ਇੱਧਰਲੀ ਸਾਈਡ ਤੋਂ ਆਪਾਂ ਕਾਟ ਪਾਉਣ ਦੇ ਕੰਮ ਆਉਂਦਾ। ਤੇ ਆਪਾਂ ਜਿਹੜੀ ਇੱਥੋਂ ਵੀ ਆਪਾਂ ਜੇ ਕਾਟ ਗਲਾਈ ਪਾਉਣੀ ਨਾ, ਇੱਦਾਂ ਇੱਦਾਂ ਜਿਵੇਂ ਆਪਣਾ ਜਿੱਥੇ ਵੀ ਨਿਸ਼ਾਨ ਆਉਂਦਾ ਤੇ ਆਪਾਂ ਇਸ ਸਾਈਡ ਤੋਂ ਵੀ ਇੱਦਾਂ ਰੱਖ ਕੇ ਪਾ ਸਕਦੇ ਇੱਥੋਂ ਇੱਥੋਂ ਗਲਾਈ, ਠੀਕ ਹੈ। ਤੇ ਮੇਨ ਇਹ ਆਪਾਂ ਮੂਹਰਲੀ ਸਾਈਡ ਤੋਂ ਇੱਦਾਂ ਇੱਥੋਂ ਸ਼ੇਪ ਜਿਹੜੀ ਹੁੰਦੀ ਹੈ ਨਾ, ਪਤਾ ਨਹੀਂ ਲੱਗਦਾ ਗਲਾਈ ਦਾ, ਤੇ ਇਹਦੇ ਨਾਲ ਆਪਾਂ ਇੱਦਾਂ ਗਲਾਈ ਦੇ ਸਕਦੇ ਹਾਂ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਇਹ ਬਾਂਹ ਜਿਹੜੀ ਕੱਟ ਕਰ ਲੈਣੀ ਹੈ। ਤੇ ਫਿਰ ਆਪਾਂ ਇਹਦੀ ਮੋਹਰਲੀ ਕਾਟ ਤੁਹਾਨੂੰ ਦੱਸਾਂਗੇ, ਮੋਹਰਲੀ ਕਾਟ ਆਪਾਂ ਕਿਵੇਂ ਪਾਉਣੀ ਹੁੰਦੀ ਹੈ। ਠੀਕ ਹੈ ਜੀ, ਇੱਦਾਂ ਆਪਾਂ ਨੇ ਇਹ ਬਾਂਹ ਜਿਹੜੀ ਹੈ ਸਾਰੀ ਕਾਟ ਇੱਦਾਂ ਪਾਉਣੀ ਹੈ। ਹੁਣ ਆਪਾਂ ਨੇ ਜਿਹੜੀ ਇਹਦੀ ਪਾਉਣੀ ਹੈ ਮੂਹਰਲੀ ਕਾਟ। ਮੂਹਰਲੀ ਕਾਟ ਆਪਾਂ ਜਿਹੜੀ ਪਾਉਣੀ ਹੈ, ਆਪਾਂ ਇਹ ਕੱਟ ਨਹੀਂ ਕਰਨੀ ਹਜੇ। ਇੱਥੋਂ ਆਪਾਂ ਇੱਕ ਇੰਚ ਦਾ ਨਿਸ਼ਾਨ ਲਾਉਣਾ। ਇੱਕ ਇੰਚ ਦਾ ਆਪਾਂ ਨਿਸ਼ਾਨ ਕਿੱਥੇ ਲਾਉਣਾ? ਦੋ ਇੰਚ ਆਪਣਾ ਆਹ ਸਿੱਧਾ, ਤੇ ਇੱਥੋਂ ਆਪਾਂ ਮੋਢਾ ਜਿਹੜਾ ਰੱਖਣਾ ਹੈ ਉੱਪਰੋਂ ਰੱਖ ਕੇ ਆਪਣਾ ਇਹ ਸਾਢੇ ਕੁ ਅੱਠ ਦੇ ਹਿਸਾਬ ਨਾਲ ਮੋਢਾ ਰੱਖਾਂਗੇ। ਠੀਕ ਹੈ ਜੀ, ਤੇ ਇਹਦਾ ਇੱਧਰੋਂ ਦੋ ਜਦ ਲਾਇਆ, ਇਹਨੂੰ ਆਪਾਂ ਇੱਥੇ ਇਹਦਾ ਮਤਲਬ ਕਿ ਜਿੰਨਾ ਇੱਥੇ ਆਉਂਦਾ ਇਹਦਾ ਅੱਧ ਕਰ ਲੈਣਾ। ਠੀਕ ਹੈ, ਜਿੱਥੇ ਆ ਗਿਆ ਉੱਥੇ ਆਪਾਂ ਨਿਸ਼ਾਨ ਲਾ ਲੈਣਾ। ਇੱਥੇ ਆਪਾਂ ਲਾਉਣਾ ਇੱਕ ਦਾ ਨਿਸ਼ਾਨ। ਠੀਕ ਹੈ, ਇੱਕ ਦਾ ਨਿਸ਼ਾਨ ਲਗਾ ਕੇ ਤੇ ਇਹ ਜਿਹੜੀ ਆਪਣਾ ਨਿਸ਼ਾਨ ਆਪਣਾ ਮੋਢੇ ਤੇ ਸਾਢੇ ਅੱਠ ਦਾ ਲਾਇਆ, ਇੱਥੋਂ ਆਪਾਂ ਉੱਪਰ ਨੂੰ ਚੱਕਾਂਗੇ ਇਸ ਤਰ੍ਹਾਂ ਥੋੜ੍ਹੀ ਜਿਹੀ ਇੱਦਾਂ ਚੱਕ ਕੇ ਇਹਦੇ ਨਾਲ ਮਿਲਾਉਣੀ ਹੈ। ਠੀਕ ਹੈ, ਇੱਥੋਂ ਗਲਾਈ 'ਚ ਹੀ ਇਸ ਤਰ੍ਹਾਂ ਲਿਆਉਣੀ ਹੈ। ਤੇ ਇਹ ਜਿਹੜੀ ਕਾਟ ਆਪਾਂ ਇੱਧਰ ਨੂੰ ਉੱਪਰ ਨੂੰ ਨਹੀਂ ਲਿਆਉਣੀ, ਠੀਕ ਹੈ, ਇਹ ਆਪਾਂ ਥੋੜ੍ਹੀ ਜਿਹੀ ਥੱਲੇ ਨੂੰ ਲਿਆਉਣੀ ਇੱਧਰ ਨੂੰ, ਤੇ ਫਿਰ ਆਪਾਂ ਇਹਦੇ ਨਾਲ ਮਿਲਾਉਣੀ ਇਸ ਤਰ੍ਹਾਂ। ਇੱਥੋਂ ਆਪਾਂ ਇਹਨੂੰ ਉੱਪਰ ਨੂੰ ਲਿਜਾਣਾ ਤੇ ਇਹਨੂੰ ਆਪਾਂ ਨੀਚੇ ਨੂੰ ਇਸ ਤਰ੍ਹਾਂ ਇੱਦਾਂ ਆਪਾਂ ਕਾਟ ਪਾਉਣੀ ਇਹ ਵਾਲੀ। ਠੀਕ ਹੈ ਜੀ, ਇਹ ਆਪਣੀ ਹੋ ਗਈ ਫਰੰਟ ਕਾਟ, ਤੇ ਇੱਦਾਂ ਆਪਾਂ ਇਹ ਫਰੰਟ ਕਾਟ ਪਾਉਣੀ ਆਪਾਂ। ਠੀਕ ਹੈ ਜੀ, ਤੇ ਇਹ ਸੀਗੀ ਆਪਣੀ ਬਾਂਹ ਦੀ ਕਾਟ ਆਪਾਂ ਜਿਹੜੀ ਇਸ ਸਕੇਲ ਨਾਲ ਕਿਵੇਂ ਪਾ ਸਕਦੇ ਹਾਂ। ਤੇ ਅੱਜ ਤੁਹਾਨੂੰ ਇੱਥੋਂ ਦੱਸਿਆ ਆਪਾਂ ਜੇ ਜ਼ਿਆਦਾ ਮੂਹਰੀ ਨਹੀਂ ਖੁੱਲ੍ਹੀ ਬਣਾਉਣੀ, ਤੇ ਇਹ ਆਪਾਂ ਜੇ ਜ਼ਿਆਦਾ ਖੁੱਲ੍ਹੀ ਵੀ ਕਰਨੀ ਹੈ ਫਿਰ ਤੁਸੀਂ ਕਿਵੇਂ ਕਰਨੀ, ਇੱਥੋਂ ਆਪਾਂ ਜੇ ਸਾਢੇ ਸੱਤ ਵੀ ਰੱਖਣੀ ਹੈ, ਇਹ ਤਾਂ ਆਪਾਂ ਸਾਢੇ ਛੇ ਹੀ ਰੱਖਣੀ ਸੀ ਨਾ, ਫਿਰ ਆਪਾਂ ਇਹਨੂੰ ਇੱਥੋਂ ਇਹਦੇ ਨਾਲ ਮਿਲਾ ਕੇ ਇਸ ਤਰੀਕੇ ਨਾਲ ਰੱਖ ਕੇ ਤੇ ਇੱਦਾਂ ਕਾਟ ਆਪਾਂ ਸਿਰੇ ਤੱਕ ਨਹੀਂ ਲਿਜਾਣੀ, ਇਹ ਆਪਾਂ ਜਿੱਥੋਂ ਤੱਕ ਆ ਆਪਣਾ ਸੱਤ ਤੋਂ ਲਾਇਆ ਹੁੰਦਾ ਨਾ, ਇਸ ਨਿਸ਼ਾਨ ਨਾਲ ਮਿਲਾਉਣੀ ਹੈ। ਇੱਥੇ ਇਸ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਲਓ। ਠੀਕ ਹੈ, ਤੇ ਇੱਥੋਂ ਫਿਰ ਆਪਾਂ ਇਸ ਤਰ੍ਹਾਂ ਬਾਂਹ ਦੀ ਸ਼ੇਪ ਦੇ ਦੇਣੀ ਹੈ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਬਾਂਹ ਬਿੱਲ ਬਾਂਹ ਦੀ ਕਟਿੰਗ ਕਰਨੀ ਹੈ।